1 ਜੂਨ ਨੂੰ ਲੋਕ ਸਭਾ ਦੀਆਂ ਚੋਣਾਂ ਦੀਆਂ ਵੋਟਾਂ ਪੈ ਰਹੀਆਂ ਹਨ ਅਤੇ ਨਾਭਾ ਸ਼ਹਿਰ ਦੇ ਨੇੜਲੇ ਲੱਗਦੇ ਸਰੈਣ ਦਾਸ ਕਲੋਨੀ ਸਰਕਾਰੀ ਸਕੂਲ ਦੇ ਵਿੱਚ ਵੋਟਾਂ ਪੈ ਰਹੀਆਂ ਹਨ, ਜਿੱਥੇ ਲੋਕਾਂ ਵੱਲੋਂ ਬੜੀ ਸ਼ਾਂਤੀ ਦੇ ਨਾਲ ਆਪਣੇ ਆਪਣੇ ਉਮੀਦਵਾਰ ਨੂੰ ਵੋਟਾਂ ਪਾਈਆਂ ਗਈਆਂ। ਉੱਥੇ ਹੀ ਥਾਣਾ ਸਦਰ ਨਾਭਾ ਦੇ SHO Sukhdev Singh ਨੇ ਕਿਹਾ ਕਿ ਮੈਂ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਆ ਰਿਹਾ, ਬੜੀ ਸ਼ਾਂਤੀ ਦੇ ਨਾਲ ਵੋਟਰਾਂ ਵੱਲੋਂ ਵੋਟਾਂ ਪਾਈਆਂ ਜਾ ਰਹੀਆਂ ਹਨ।
ਹਾਂਜੀ, ਅਸੀਂ ਲੋਕ ਸਭਾ ਚੋਣਾਂ 2024 ਜਿਹੜੀਆਂ ਵਧੀਆ ਸ਼ਾਂਤਮਈ ਤਰੀਕੇ ਨਾਲ ਅਸੀਂ ਕਰਨ ਲਈ ਵਚਨਬੱਧ ਹਾਂ ਜੀ, ਤੇ ਕਿਸੇ ਪ੍ਰਕਾਰ ਦੇ ਅਸੀਂ ਕਿਸੇ ਮਾੜੇ ਅਨਸਰ ਨੂੰ ਅਸੀਂ ਮਤਲਬ ਨੇੜੇ ਨਹੀਂ ਅਸੀਂ ਆਉਣ ਦੇਵਾਂਗੇ।
ਜਿਹੜੇ ਹੁਣ ਪਿੰਡਾਂ ਦੇ ਚੋਣ ਆ ਰਹੇ ਨੇ, ਬਿਲਕੁਲ ਠੀਕ ਹੋ ਰਹੇ ਨੇ ਸਾਰੀ ਚੈਕਿੰਗ ਕਰਕੇ?
ਬਿਲਕੁਲ ਸਮੂਥਲੀ ਜੀ, ਪੀਸਫੁਲੀ ਸਾਰੇ ਹਰੇਕ ਪੋਲਿੰਗ ਸਟੇਸ਼ਨ ਤੇ ਵੋਟਾਂ ਚੱਲ ਰਹੀਆਂ ਨੇ ਜੀ, ਕਿਸੇ ਪ੍ਰਕਾਰ ਦਾ ਕੋਈ ਇਸ਼ੂ ਨਹੀਂ।